ਬਹੁਤ ਹੀ ਸਤਿਕਾਰਯੋਗ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਦੇ ਪੇਜ ਨਾਲ ਜੁੜੇ ਹੋਏ ਵੀਰੋ, ਭੈਣੋ, ਪੰਜਾਬ ਵਾਸੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਦੋਸਤੋ, ਅੱਜ ਆਪਾਂ ਜਿਹੜੀ ਵੀਡੀਓ ਪਾ ਰਹੇ ਹਾਂ, ਅੱਠ ਅਪ੍ਰੈਲ ਨੂੰ ਚੰਡੀਗੜ੍ਹ ਵਿਖੇ ਸੰਯੁਕਤ ਕਿਸਾਨ ਮੋਰਚੇ ਨੇ ਧਰਨਾ ਰੱਖਿਆ। ਉਹ ਕਿਉਂ ਰੱਖਿਆ, ਉਹਦੇ ਕਾਰਨ ਕੀ ਨੇ, ਇਹਦੇ ਸੰਬੰਧੀ ਆਪਾਂ ਥੋੜੀ ਜਿਹੀ ਗੱਲਬਾਤ ਕਰਾਂਗੇ। ਸੋ ਬੇਨਤੀ, ਇੱਕ ਤਾਂ ਆਵਾਜ਼ ਦੱਸ ਦਿਓ ਵੀ ਠੀਕ ਆ ਰਹੀ ਹੈ, ਉਸ ਤੋਂ ਬਾਅਦ ਆਪਾਂ ਗੱਲਬਾਤ ਅੱਗੇ ਸ਼ੁਰੂ ਕਰਦੇ ਹਾਂ। ਔਰ ਜਿਹੜੇ ਵੀਰ, ਜਿਹੜੀਆਂ ਭੈਣਾਂ, ਜਿਹੜੇ ਭਰਾ ਨੌਜਵਾਨ ਇਸ ਵੀਡੀਓ ਨਾਲ ਜੁੜਨ, ਉਹ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨ। ਚਾਹੇ ਉਹ ਕਿਸਾਨ ਹੈਗੇ ਨੇ, ਚਾਹੇ ਕਿਸਾਨ ਨਹੀਂ ਹੈਗੇ, ਉਹ ਇਹਨੂੰ ਸ਼ੇਅਰ ਜ਼ਰੂਰ ਕਰਨ। ਸੋ ਇਸ ਕਰਕੇ ਕਿਉਂਕਿ ਕਿਸਾਨਾਂ ਤੋਂ ਵੀ ਪਹਿਲਾਂ ਜਿਹੜਾ ਇਹ ਪੰਜਾਬ ਸਰਕਾਰ ਦਾ ਫੈਸਲਾ, ਇਸ ਫੈਸਲੇ ਨੇ ਕਿਸਾਨਾਂ ਤੋਂ ਵੀ ਪਹਿਲਾਂ ਦੂਜੇ ਵਰਗਾਂ ਨੂੰ ਮਾਰ ਦੇਣਾ। ਕਿਸਾਨ ਤਾਂ ਮਰਨਗੇ ਹੀ, ਕਿਸਾਨਾਂ ਨਾਲ ਤਾਂ ਧੱਕੇਸ਼ਾਹੀ ਹੋਣੀ ਹੋਣੀ ਆ, ਪਰ ਦੂਜੇ ਵਰਗਾਂ ਨੇ ਵੀ ਨਾਲ ਜਿਹੜਾ ਇਹਦੇ ਨਾਲ ਖਤਮ ਹੋਣਾ, ਵੱਡੀ ਤਰਾਸਦੀ, ਵੱਡਾ ਸੰਕਟ ਉਹਨਾਂ ਤੇ ਵੀ ਆਉਣਾ। ਸੋ ਇਸ ਕਰਕੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਦੇ ਚੱਲਿਓ ਸਾਰੇ ਵੀਰ। ਸਭ ਤੋਂ ਪਹਿਲਾਂ ਤਾਂ ਮੈਂ ਦੋਸਤੋ ਤੁਹਾਡੇ ਧਿਆਨ 'ਚ ਲਿਆਉਣਾ ਕਿ ਪੰਜਾਬ ਦਾ ਇੱਕ ਵੱਡਾ ਅਖਬਾਰ ਹੈ, ਉਸ ਅਖਬਾਰ ਦੀ ਖਬਰ ਹੈ ਸਤਾਈ ਮਾਰਚ ਦੀ। ਸਤਾਈ ਮਾਰਚ ਨੂੰ ਉਹ ਅਖਬਾਰ ਕਹਿੰਦਾ ਕਿ ਪੰਜਾਬ ਦੇ ਵਿੱਚ ਸਰਕਾਰੀ ਖਰੀਦ ਜਿਹੜੀ ਆ ਕਣਕ ਦੀ, ਉਹ ਇੱਕ ਅਪ੍ਰੈਲ ਤੋਂ ਸ਼ੁਰੂ ਹੋ ਰਹੀ ਹੈ। ਅੱਜ ਇੱਕ ਅਪ੍ਰੈਲ, ਅੱਜ ਤੋਂ ਸਰਕਾਰੀ ਖਰੀਦ ਜਿਹੜੀ ਆ ਕਣਕ ਦੀ ਉਹ ਸ਼ੁਰੂ ਹੋ ਗਈ। ਔਰ ਨਾਲ ਉਹ ਇਹ ਵੀ ਦੱਸਦਾ ਹੈ ਕਿ ਪੰਜਾਬ ਦੇ ਵਿੱਚ ਪ੍ਰਾਪਤ ਜਾਣਕਾਰੀ ਅਨੁਸਾਰ ਪ੍ਰਾਪਤ ਜਾਣਕਾਰੀ ਅਨੁਸਾਰ ਪੰਜਾਬ ਵਿੱਚ ਪੈਂਤੀ ਪੁਆਇੰਟ ਸੱਤ ਲੱਖ ਹੈਕਟੇਅਰ ਰਕਬੇ ਦੇ ਵਿੱਚ ਕਣਕ ਦੀ ਬਿਜਾਈ ਕੀਤੀ ਗਈ ਹੈ। ਹੁਣ ਉਹ ਕਿੰਨਾ ਬਣਦਾ ਜੀ? ਇੱਕ ਹੈਕਟੇਅਰ ਦੇ ਵਿੱਚ ਲਗਭਗ ਦੋ ਪੁਆਇੰਟ ਸੰਤਾਲੀ ਏਕੜ ਜ਼ਮੀਨ ਹੁੰਦੀ ਹੈ, ਢਾਈ ਏਕੜ ਤੋਂ ਥੋੜੀ ਜਿਹੀ ਘੱਟ। ਹੁਣ ਜਿਹੜਾ ਪੈਂਤੀ ਪੁਆਇੰਟ ਸੱਤ ਲੱਖ ਏਕੜ ਜਗ੍ਹਾ ਆ ਕਣਕ ਆ, ਉਹ ਲਗਭਗ ਛਿਆਸੀ ਲੱਖ ਛਿਆਹਠ ਹਜ਼ਾਰ ਏਕੜ ਦੇ ਕਰੀਬ ਬਣਦੀ ਹੈ। ਮੈਂ ਹੋ ਸਕਦਾ ਹਿਸਾਬ ਕਿਤਾਬ 'ਚ ਕਿਤੇ ਗਲਤੀ ਹੋਵੇ, ਤੁਸੀਂ ਠੀਕ ਕਰ ਲਿਓ। ਜਿਹੜੀ ਜਾਣਕਾਰੀ ਦਿਆਂਗਾ ਉਹ ਜਾਣਕਾਰੀ ਨੂੰ ਠੀਕ ਕਰਕੇ ਤੁਸੀਂ ਦਰੁਸਤ ਕਰ ਲਿਓ ਔਰ ਕਮੈਂਟਾਂ 'ਚ ਦੱਸ ਵੀ ਦਿਓ ਜੇ, ਤੇ ਵੀਡੀਓ ਨੂੰ ਅੱਗੇ ਜ਼ਰੂਰ ਸ਼ੇਅਰ ਕਰੀ ਚੱਲੋ, ਕਿਉਂਕਿ ਦਰੁਸਤੀ ਕੀਤੀ ਜਾ ਸਕਦੀ, ਕੋਈ ਵੀ ਗੱਲ ਗਲਤ ਹੋ ਜਾਂਦੀ ਆ ਕਿਤੇ ਉਹ ਗੈਪ ਰਹਿ ਜਾਂਦਾ।
ਸੋ ਇਹ ਜਿਹੜਾ ਰਕਬਾ ਆ, ਇਹਦੇ ਵਿੱਚ ਕਣਕ ਆ ਪੰਜਾਬ ਦੇ ਵਿੱਚ, ਤੇ ਉਹ ਅੱਗੇ ਕਹਿੰਦੇ ਆ ਕਿ ਇਹ ਸਾਰੇ ਰਕਬੇ ਦੇ ਵਿੱਚ ਇਸ ਵਾਰੀ ਚੰਗੀ ਕਣਕ ਹੋਣ ਦੀ ਉਮੀਦ ਆ। ਕਿੰਨੀ? ਉਹ ਕਹਿੰਦੇ ਆ ਇੱਕ ਸੌ ਇਕਾਹਠ ਪੁਆਇੰਟ ਤੀਹ ਲੱਖ ਮੀਟਰ ਕਣਕ ਜਿਹੜੀ ਹੋਣੀ ਹੈ, ਇੱਕ ਸੌ ਇਕਾਹਠ ਪੁਆਇੰਟ ਤੀਹ ਲੱਖ ਟਨ ਜਿਹੜੀ ਕਣਕ ਦੀ ਇਸ ਵਾਰੀ ਪੈਦਾਵਾਰ ਹੋਣੀ ਹੈ, ਜਿਹਦੇ ਵਾਸਤੇ ਉਹ ਕਹਿੰਦੇ ਵੀ ਵੱਖ-ਵੱਖ ਏਜੰਸੀਆਂ ਨੂੰ ਅਲਾਟਮੈਂਟ ਹੋਈ ਆ ਤੇ ਲਗਭਗ ਤੀਹ ਹਜ਼ਾਰ ਸੱਤ ਸੌ ਛਿਹੱਤਰ ਪੁਆਇੰਟ ਛੱਤੀ ਕਰੋੜ ਰੁਪਈਏ ਦੀ ਨਗਦ ਰਾਸ਼ੀ ਜਿਹੜੀ ਆ ਹੱਥ ਕਰਜ਼ਾ ਦੀ ਲੋੜ ਹੈ ਪੰਜਾਬ ਸਰਕਾਰ ਨੂੰ ਇਹਦੀ ਖਰੀਦ ਕਰਨ ਵਾਸਤੇ, ਤੇ ਜਿਹਦੇ ਵਿੱਚੋਂ ਸਤਾਈ ਹਜ਼ਾਰ ਸਤੱਤਰ ਪੁਆਇੰਟ ਇਕਾਨਵੇਂ ਕਰੋੜ ਅਪ੍ਰੈਲ ਮਹੀਨੇ ਲਈ ਮਿਲ ਗਏ ਹਨ, ਅਪ੍ਰੈਲ ਮਹੀਨੇ ਲਈ ਮਿਲ ਗਏ ਹਨ ਤੇ ਬਾਕੀ ਬਚਦੀ ਰਕਮ ਮਈ ਮਹੀਨੇ 'ਚ ਮਿਲ ਜਾਣੀ ਹੈ। ਸੋ ਮੁੱਖ ਸਕੱਤਰ ਦੇ ਕਹਿਣ ਅਨੁਸਾਰ ਵੀ ਪ੍ਰਬੰਧਾਂ ਦਾ ਜਾਇਜ਼ਾ ਲਿਆ ਕਹਿੰਦੇ, ਤੇ ਨਾਲ ਉਹ ਕਹਿੰਦੇ ਕਿ ਪੰਜਾਬ ਸਰਕਾਰ ਨੂੰ ਕੋਲ ਸਾਂਭ ਸੰਭਾਲ ਲਈ ਲੋੜੀਂਦੀ ਥਾਂ ਨਾ ਹੋਣ ਕਰਕੇ ਪੰਜਾਬ ਸਰਕਾਰ ਨੂੰ ਹੱਥਾਂ ਪੈਰਾਂ ਦੀ ਪਈ ਹੋਈ ਹੈ। ਉਹ ਪੰਜਾਬ ਸਰਕਾਰ ਜਿਹਦੀ ਸਰਕਾਰ ਬਣੀ ਨੂੰ ਦੋ ਤੋਂ ਵੱਧ ਦੋ ਸਾਲ ਤੋਂ ਵੱਧ ਸਮਾਂ ਹੋ ਗਿਆ, ਸਾਂਭ ਸੰਭਾਲ ਕਰਨ ਵਾਸਤੇ ਹੱਥਾਂ ਪੈਰਾਂ ਦੀ ਪਈ ਹੋਈ ਹੈ। ਜਿਹੜੀ ਜਿਹੜੇ ਸੂਬੇ ਵਿੱਚ ਹਰ ਸਾਲ ਕਣਕ ਤੇ ਝੋਨੇ ਤੋਂ ਬਿਨਾਂ ਹੋਰ ਫਸਲਾਂ ਜ਼ਿਆਦਾ ਗਿਣਤੀ 'ਚ ਨਹੀਂ ਹੁੰਦੀਆਂ ਤੇ ਕਣਕ ਝੋਨਾ ਹੀ ਸਰਕਾਰ ਖਰੀਦਦੀ ਹੈ, ਉਸ ਸੂਬੇ ਦੀ ਸਰਕਾਰ ਕੋਲੇ ਪ੍ਰਬੰਧ ਨਾ ਹੋਣ ਕਰਕੇ ਉਹਨੂੰ ਹੱਥਾਂ ਪੈਰਾਂ ਦੀ ਪਈ ਹੋਈ। ਉਹ ਕਹਿੰਦੇ ਵੀ ਸੱਠ ਤੋਂ ਪੈਂਹਠ ਲੱਖ ਮੀਟ੍ਰਿਕ ਟਨ ਕਣਕ ਦੀ ਸੰਭਾਲ ਵਾਸਤੇ ਥਾਂ ਪਈ ਹੈ, ਬਾਕੀ ਜਿਹੜੀ ਸੱਤਰ ਤੋਂ ਪਝੱਤਰ ਲੱਖ ਮੀਟ੍ਰਿਕ ਟਨ ਜਿਹੜੀ ਕਣਕ ਆ ਉਹਦੀ ਸੰਭਾਲ ਵਾਸਤੇ ਪ੍ਰਬੰਧ ਨਹੀਂ ਹੈਗਾ ਪੰਜਾਬ ਸਰਕਾਰ ਕੋਲੇ। ਐਤਕੀ ਇੱਕ ਲੱਖ ਇਕਾਹਠ ਕਰੋੜ ਹੋਣੀ ਆ ਇੰਨੇ ਏਰੀਏ ਚੋਂ, ਇੰਨੇ ਹੀ ਏਰੀਏ ਦੇ ਵਿੱਚ ਪਿਛਲੇ ਸਾਲ ਕਣਕ ਸੀ, ਉਸ ਤੋਂ ਪਿਛਲੇ ਸਾਲ ਵੀ ਸੀ। ਇਸ ਵਾਰੀ ਕਿੰਨੀ ਵੱਧ ਹੋ ਜਾਏਗੀ? ਪੰਜ ਲੱਖ ਟਨ ਵੱਧ ਹੋ ਜਾਏਗੀ, ਦਸ ਲੱਖ ਟਨ ਵੱਧ ਹੋ ਜਾਏਗੀ, ਯਾਨੀ ਕੋਈ ਡੇਢ ਲੱਖ ਟਨ ਤਾਂ ਪਿਛਲੇ ਸਾਲ ਵੀ ਹੋਈ ਸੀ ਤੇ ਉਹਦੇ ਚੋਂ ਸੱਠ ਪੈਂਹਠ ਲੱਖ ਟਨ ਵਾਸਤੇ ਜਗ੍ਹਾ ਪੰਜਾਬ ਸਰਕਾਰ ਕੋਲ ਹੈਗੀ ਹੈ ਤੇ ਸੱਤਰ ਪਝੱਤਰ ਲੱਖ ਮੀਟ੍ਰਿਕ ਟਨ ਜਿਹੜੀ ਕਣਕ ਉਹਦੇ ਵਾਸਤੇ ਪੰਜਾਬ ਸਰਕਾਰ ਕੋਲੇ ਸਾਂਭਣ ਵਾਸਤੇ ਥਾਂ ਹੀ ਹੈ ਨਹੀਂ, ਪ੍ਰਬੰਧ ਹੀ ਹੈ ਨਹੀਂ। ਇਸ ਤੋਂ ਪਹਿਲਾਂ ਜਿਹੜੇ ਸੂਬੇ ਦੇ ਵਿੱਚ ਹਰ ਸਾਲ ਕਣਕ ਹੁੰਦੀ ਆ, ਕਣਕ ਹੀ ਹੋਣੀ ਹੈ, ਕਿਉਂਕਿ ਦੇਸ਼ ਦੇ ਵੱਡੇ ਹਿੱਸੇ ਦੀ ਪੈਦਾਵਾਰ ਜਿਹੜੀ ਆ ਉਹ ਉਹ ਜਿਹੜੀ ਪੰਜਾਬ ਦੀ ਪੈਦਾਵਾਰ ਉਹਦਾ ਢਿੱਡ ਭਰਦੀ, ਦੇਸ਼ ਨਹੀਂ ਦੇਸ਼ ਤੋਂ ਬਾਹਰ ਦਾ ਵੀ, ਤਾਂ ਉਹਦੇ ਵਾਸਤੇ ਪੰਜਾਬ ਸਰਕਾਰ ਕੋਲੇ ਪ੍ਰਬੰਧ ਹੀ ਨਹੀਂ ਹੈਗੇ। ਉਹ ਪ੍ਰਬੰਧ ਕਿਉਂ ਨਹੀਂ ਹੈਗੇ? ਇਹ ਨਹੀਂ ਕਿ ਸਰਕਾਰ ਨੂੰ ਪਤਾ ਹੀ ਨਹੀਂ, ਸਰਕਾਰ ਨੂੰ ਜਾਣੀ ਪਤਾ ਹੀ ਕੱਲ ਸਤਾਈ ਮਾਰਚ ਨੂੰ ਲੱਗਾ। ਸਤਾਈ ਮਾਰਚ ਨੂੰ ਜਦੋਂ ਸਤਾਈ ਮਾਰਚ ਨੂੰ ਜਦੋਂ ਖਬਰ ਛਪਦੀ ਪੰਜਾਬ ਦੇ ਇੱਕ ਵੱਡੇ ਅਖਬਾਰ ਦੇ ਵਿੱਚ, ਤਾਂ ਸਤਾਈ ਮਾਰਚ ਨੂੰ ਹੀ ਪਤਾ ਲੱਗਾ ਪੰਜਾਬ ਸਰਕਾਰ ਨੂੰ ਵੀ ਇੱਕ ਲੱਖ ਇਕਾਹਠ ਹਜ਼ਾਰ ਇੱਕ ਲੱਖ ਇਕਾਹਠ ਪੁਆਇੰਟ ਤੀਹ ਲੱਖ ਮੀਟ੍ਰਿਕ ਟਨ ਜਿਹੜੀ ਫਸਲ ਸਾਡੇ ਪੰਜਾਬ 'ਚ ਹੋਣ ਵਾਲੀ ਹੈ। ਨਹੀਂ, ਇਹ ਉਹਨਾਂ ਨੂੰ ਪਹਿਲਾਂ ਵੀ ਪਤਾ ਕਿਉਂਕਿ ਹਰ ਸਾਲ ਕਣਕ ਜਿਹੜੀ ਪੈਦਾ ਹੁੰਦੀ ਹੈ, ਪਰ ਅਜਿਹਾ ਨਹੀਂ ਕੀਤਾ ਗਿਆ। ਅੱਧੇ ਤੋਂ ਵੱਧ ਕਣਕ ਵਾਸਤੇ ਅੱਧੇ ਤੋਂ ਵੱਧ ਕਣਕ ਨੂੰ ਸਾਂਭਣ ਵਾਸਤੇ ਪੰਜਾਬ ਸਰਕਾਰ ਕਹਿੰਦੀ ਹੈ ਵੀ ਸਾਡੇ ਕੋਲੇ ਪ੍ਰਬੰਧ ਹੀ ਹੈ ਨਹੀਂਗਾ।
ਉਹ ਕਿਉਂ ਨਹੀਂ ਹੈਗਾ? ਪਿਛਲੀ ਵਾਰ ਵੀ ਕਣਕ ਸਾਂਭੀ ਸੀ, ਉਸ ਤੋਂ ਪਿਛਲੀ ਵਾਰ ਵੀ ਸਾਂਭੀ ਸੀ, ਉਸ ਤੋਂ ਪਿਛਲੀ ਵਾਰ ਵੀ ਸਾਂਭੀ ਸੀ। ਇਸ ਵਾਰੀ ਅੱਧੇ ਤੋਂ ਜ਼ਿਆਦਾ ਕਣਕ ਨੂੰ ਸਾਂਭਣ ਵਾਸਤੇ ਪ੍ਰਬੰਧ ਕਿਉਂ ਨਹੀਂ ਹੈਗਾ? ਉਹ ਕਿਉਂ ਨਹੀਂ ਕੀਤੇ ਗਏ, ਜਦ ਕਿ ਕਣਕ ਬੀਜੀ ਨੂੰ ਛੇ ਮਹੀਨੇ ਹੋ ਗਏ? ਜਦੋਂ ਬੀਜੀ ਗਈ ਆ ਕਣਕ, ਬੀਜ ਵੰਡਿਆ ਗਿਆ, ਡੀਏਪੀ ਵੰਡੀ ਗਈ, ਉੱਥੋਂ ਹੀ ਅੰਕੜੇ ਲੈ ਕੇ ਇਹ ਪਤਾ ਲੱਗਿਆ ਨਾ ਸਾਨੂੰ ਵੀ ਛਿਆਸੀ ਲੱਖ ਛਿਆਹਠ ਹਜ਼ਾਰ ਕਿੱਲੇ ਦੇ ਵਿੱਚ ਪੰਜਾਬ ਵਿੱਚ ਕਣਕ ਬੀਜੀ ਗਈ ਹੈ, ਬੀਜੀ ਗਈ ਆ। ਲਗਭਗ ਵੀਹ ਕੁਆਂਟਲ ਕਣਕ ਜਿਹੜੀ ਆ ਹਰ ਕਿੱਲੇ ਚੋਂ ਨਿਕਲਦੀ ਆ, ਕਿਤੋਂ ਘੱਟ ਨਿਕਲਦੀ, ਕਿਤੋਂ ਜ਼ਿਆਦਾ ਵੀ ਨਿਕਲ ਪੈਂਦੀ। ਤਾਂ ਔਸਤਨ ਜਿਹੜੀ ਵੀਹ ਵੀਹ ਕੁਆਂਟਲ ਦੀ ਹੈਗੀ। ਤਾਂ ਇਹ ਤਾਂ ਅੰਦਾਜ਼ਾ ਪਤਾ ਹੀ ਨਾ ਵੀ ਇੰਨੀ ਸਾਡੇ ਕੋਲ ਕਣਕ ਆਉਣੀ ਆ। ਤਾਂ ਉਹ ਛੇ ਮਹੀਨੇ ਪੰਜਾਬ ਸਰਕਾਰ ਤੇ ਉਹਦੇ ਅਧਿਕਾਰੀ, ਉਹਦੇ ਮਹਿਕਮੇ ਸੁੱਤੇ ਪਏ ਹੋਏ ਨੇ, ਉਹ ਸੰਭਾਲ ਵਾਸਤੇ ਕੁਝ ਪ੍ਰਬੰਧ ਹੀ ਨਹੀਂ ਕਰਦੇ। ਇਹਦਾ ਕਾਰਨ ਹੈ ਇਹਦਾ ਕਾਰਨ ਹੈ ਪੰਜਾਬ ਵਾਸੀਓ ਆਹ ਚਿੱਠੀ। ਇਹ ਚਿੱਠੀ ਜਿਹੜੀ ਆ, ਇਹ ਪੰਜਾਬ ਮੰਡੀ ਬੋਰਡ, ਪੰਜਾਬ ਮੰਡੀ ਭਵਨ, ਸੈਕਟਰ ਪੈਂਹਠ ਏ ਮੁਹਾਲੀ ਅਧਿਸੂਚਨਾ ਉੱਥੋਂ ਜਾਰੀ ਹੋਈ ਹੈ ਪੰਦਰਾਂ ਤਿੰਨ ਦੋ ਹਜ਼ਾਰ ਚੌਵੀ ਨੂੰ। ਅਖਬਾਰ ਦੀ ਜਿਹੜੀ ਖਬਰ ਹੈ ਉਹ ਸਤਾਈ ਮਾਰਚ ਦੀ ਹੈ, ਪਰ ਇਹ ਚਿੱਠੀ ਜਿਹੜੀ ਆ ਪੰਦਰਾਂ ਮਾਰਚ ਨੂੰ ਜਾਰੀ ਹੋ ਗਈ, ਜਿਹਦੇ 'ਚ ਉਹਨਾਂ ਨੇ ਸਾਰਾ ਪੱਤਰ ਨੰਬਰ ਦੇ ਕੇ ਲਿਖਿਆ ਹੋਇਆ ਕਿ ਇਸ ਹੇਠ ਲਿਖੀ ਸੂਚਨਾ ਅਧਿਸੂਚੀ ਦਰਜ ਵੱਖ-ਵੱਖ ਮਾਰਕੀਟ ਕਮੇਟੀਆਂ ਦੇ ਖੇਤਰਫਲ ਅਧੀਨ ਸੈਲੋਜ਼ ਨੂੰ ਰੱਬੀ ਸੀਜ਼ਨ ਦੋ ਹਜ਼ਾਰ ਚੌਵੀ ਪੱਚੀ ਦੌਰਾਨ ਕਣਕ ਦੀ ਖਰੀਦ, ਵੇਚ, ਸਟੋਰੇਜ ਤੇ ਪ੍ਰੋਸੈਸਿੰਗ ਲਈ ਖਰੀਦ ਕੇਂਦਰ ਘੋਸ਼ਿਤ ਕਰਦੀ ਹੈ। ਉਹ ਨੌ ਵੱਡੇ ਸੈਲੋ ਨੇ ਜਿਹੜੇ ਜਿਨ੍ਹਾਂ ਨੂੰ ਖਰੀਦ ਕੇਂਦਰ ਬਣਾ ਦਿੱਤਾ ਗਿਆ ਮੰਡੀਆਂ ਤੋਂ ਸਿੱਧਾ ਬਾਹਰ ਵਾਰੀ ਵੀ ਮੰਡੀਆਂ 'ਚ ਤੁਸੀਂ ਕਣਕ ਨਹੀਂ ਲੈ ਕੇ ਜਾਣੀ, ਸਿੱਧਾ ਇਹਨਾਂ ਜਿਹੜੇ ਖਰੀਦ ਸੈਲੋ ਕੇਂਦਰ ਨੇ ਇਹਨਾਂ ਸਾਰਿਆਂ ਨੂੰ ਖਰੀਦ, ਸਟੋਰੇਜ, ਵੇਚਣ ਤੇ ਪ੍ਰੋਸੈਸਿੰਗ ਕਰਨ ਸਾਰੇ ਦਾ ਅਧਿਕਾਰ ਜਿਹੜਾ ਦੇ ਦਿੱਤਾ ਗਿਆ। ਉਹਦੇ ਚੋਂ ਫਰੀਦਕੋਟ ਦੇ ਵਿੱਚ ਹੈਗਾ ਜਿਹੜਾ ਮਾਰਕੀਟ ਕਮੇਟੀ ਕੋਟਕਪੂਰਾ ਦੇ ਅਧੀਨ ਪੈਂਦਾ ਹੈ, ਉੱਥੇ ਅਡਾਨੀ ਦਾ ਸੈਲੋ ਹੈ। ਉਹੀ ਅਡਾਨੀ ਜਿਹਦੇ ਨਾਲ ਤੁਸੀਂ ਲੜਦਿਆਂ ਲੜਦਿਆਂ ਸਾਢੇ ਸੱਤ ਸੌ ਕਿਸਾਨ ਸ਼ਹੀਦ ਕਰਾਇਆ ਦਿੱਲੀ ਦੇ ਵਿੱਚ, ਉਸੇ ਅਡਾਨੀ ਦੇ ਸੈਲੋ ਨੂੰ ਜਿਹੜਾ ਦਿੱਤਾ, ਜਿਹਦੀ ਜਿਹਦੀ ਕਪੈਸਿਟੀ ਹੈ ਪੱਚੀ ਹਜ਼ਾਰ ਟਨ, ਪੱਚੀ ਹਜ਼ਾਰ ਟਨ, ਇੱਕ ਟਨ ਦੇ ਵਿੱਚ ਇੱਕ ਹਜ਼ਾਰ ਕਿਲੋ ਹੁੰਦਾ, ਯਾਨੀ ਦਸ ਕੁਆਂਟਲ ਹੁੰਦੇ ਨੇ। ਦਸ ਕੁਆਂਟਲਾਂ ਦੇ ਹਿਸਾਬ ਨਾਲ ਪੱਚੀ ਹਜ਼ਾਰ ਟਨ ਉਹਦੀ ਕਪੈਸਿਟੀ ਆ ਇਹ ਕੋਟਕਪੂਰੇ ਏਰੀਏ ਦੇ ਵਿੱਚ। ਦੂਜਾ ਲੁਧਿਆਣੇ ਦਾ ਸਾਹਨੇਵਾਲ, ਉਹ ਹੈਗਾ ਲੀਪ ਲੌਜਿਸਟਿਕ ਪ੍ਰਾਈਵੇਟ ਲਿਮਟਿਡ, ਲੁਧਿਆਣੇ ਦੇ ਸਾਹਨੇਵਾਲ ਏਰੀਆ 'ਚ ਉਹਦੀ ਕਪੈਸਿਟੀ ਹੈ ਪੰਜਾਹ ਹਜ਼ਾਰ ਟਨ।
ਤੀਸਰਾ ਹੈਗਾ ਮਲੇਰਕੋਟਲੇ ਦੇ ਵਿੱਚ ਸਾਈਲੋ ਮਲੇਰਕੋਟਲਾ, ਉਹਦੀ ਵੀ ਕਪੈਸਿਟੀ ਪੰਜਾਹ ਹਜ਼ਾਰ ਟਨ ਹੈ। ਮਲੇਰਕੋਟਲੇ ਦੇ ਅਹਿਮਦਗੜ੍ਹ ਦੇ ਵਿੱਚ ਸੈਲੋ ਅਹਿਮਦਗੜ੍ਹ, ਉਹਦੀ ਵੀ ਕਪੈਸਿਟੀ ਪੰਜਾਹ ਹਜ਼ਾਰ। ਸੰਗਰੂਰ ਦੇ ਵਿੱਚ ਦੋ ਸੈਲੋ ਨੇ। ਸੁਨਾਮ ਦੇ ਵਿੱਚ ਸੈਲੋ ਸੁਨਾਮ ਪੰਜਾਹ ਹਜ਼ਾਰ ਟਨ ਕਪੈਸਿਟੀ ਹੈ। ਸੁਨਾਮ ਦੇ ਵਿੱਚ ਦੂਜਾ ਐਮ ਬੀ ਆਰ ਸਾਈਲੋ ਛਾਜਲੀ, ਛਾਜਲੀ ਪਿੰਡ ਦੇ ਲਾਗੇ, ਉਹਦੀ ਇੱਕ ਲੱਖ ਟਨ ਕਪੈਸਿਟੀ ਹੈ ਕਣਕ ਸਾਂਭਣ ਦੀ। ਪੰਜਵਾਂ ਹੈਗਾ ਜੀ ਗੁਰਦਾਸਪੁਰ ਧਾਰੀਵਾਲ, ਪਿੰਡ ਸ਼ੀਨਾ, ਪੰਜਾਹ ਹਜ਼ਾਰ ਟਨ ਕਪੈਸਿਟੀ। ਛੇਵਾਂ ਹੈਗਾ ਸਭ ਤੋਂ ਵੱਡਾ ਮੋਗਾ, ਮੋਗੇ ਏਰੀਏ ਦੇ ਡਗਰੂ ਦੇ ਵਿੱਚ ਅਡਾਨੀ ਦਾ ਸੈਲੋ ਹੈ, ਅਡਾਨੀ ਸੈਲੋ ਡਗਰੂ, ਦੋ ਲੱਖ ਟਨ ਕਪੈਸਿਟੀ ਇਹਦੀ, ਦੋ ਲੱਖ ਟਨ। ਅੱਠਵਾਂ ਹੈਗਾ ਜੀ ਅੰਮ੍ਰਿਤਸਰ ਮਜੀਠਾ ਕੱਥੂ ਨੰਗਲ, ਕੱਥੂ ਨੰਗਲ ਸੈਲੋ ਪੰਜਾਹ ਹਜ਼ਾਰ ਟਨ ਕਪੈਸਿਟੀ। ਨੌਵਾਂ ਪਟਿਆਲਾ ਨਾਭਾ ਐਮ ਆਰ ਬੀ ਸੈਲੋ ਭੀਟੀ ਵਾਲਾ ਕਿ ਸ਼ੀਟੀ ਵਾਲਾ, ਥੋੜੇ ਅੱਖਰ ਮੱਧਮ ਨੇ, ਪੰਜਾਹ ਹਜ਼ਾਰ ਟਨ ਕਪੈਸਿਟੀ। ਯਾਨੀ ਨੌ ਕੰਪਨੀਆਂ ਨੇ, ਨੌ ਚੋਂ ਦੋ ਮਲੇਰਕੋਟਲੇ ਨੇ ਸੈਲੋ, ਦੋ ਹੀ ਸੁਨਾਮ ਦੇ ਵਿੱਚ ਨੇ। ਨੌ ਤੇ ਦੋ ਗਿਆਰਾਂ, ਗਿਆਰਾਂ ਪ੍ਰਾਈਵੇਟ ਸੈਲੋ ਨੇ ਜਿਨ੍ਹਾਂ ਨੇ ਲਗਭਗ ਸੱਤ ਸੌ ਪੱਚੀ ਸੱਤ ਸੌ ਸੱਤ ਲੱਖ ਪੱਚੀ ਹਜ਼ਾਰ ਟਨ ਜਿਹੜਾ ਜਿਹੜੀ ਕਣਕ ਹੈ ਉਹ ਸਾਂਭਣੀ ਹੈ, ਪੰਜਾਬ ਦੇ ਵਿੱਚ ਖਰੀਦਣੀ ਹੈ, ਸਾਂਭਣੀ ਹੈ, ਵੇਚਣੀ, ਉਹਦਾ ਪ੍ਰੋਸੈਸਿੰਗ ਦਾ ਕੰਮ ਜਿਹੜਾ ਪੰਜਾਬ ਦੀ ਸਰਕਾਰ ਨੇ ਦਿੱਤਾ ਹੈ। ਇੱਕ ਪਾਸੇ ਪੰਜਾਬ ਸਰਕਾਰ ਛੇ ਮਹੀਨਿਆਂ ਤੋਂ ਪ੍ਰਬੰਧ ਨਹੀਂ ਕਰ ਪਾਉਂਦੀ ਅੱਧੇ ਤੋਂ ਵੱਧ ਕਣਕ ਨੂੰ ਸਾਂਭਣ ਦੇ, ਤੇ ਦੂਜੇ ਪਾਸੇ ਉਹ ਕਿਉਂ ਨਹੀਂ ਕਰ ਪਾਉਂਦੀ? ਕਿਉਂਕਿ ਜਿਹੜਾ ਕਾਨੂੰਨ ਤੁਸੀਂ ਰੱਦ ਕਰਾਏ ਨੇ, ਉਹ ਕਾਨੂੰਨਾਂ ਦੇ ਵਿੱਚੋਂ ਉਹ ਕਾਨੂੰਨਾਂ ਦੇ ਵਿੱਚ ਦੋ ਕਾਨੂੰਨ ਸੀ। ਇੱਕ ਤਾਂ ਸੀ ਵਣਜ ਵਪਾਰ ਕਾਨੂੰਨ, ਜਿਹਦੇ ਚ ਪ੍ਰਾਈਵੇਟ ਮੰਡੀਆਂ ਨੂੰ ਖਰੀਦਣ ਦੀ ਖੁੱਲ੍ਹ ਦੇਣੀ ਸੀ ਪ੍ਰਾਈਵੇਟ ਅਦਾਰਿਆਂ ਨੂੰ, ਤੇ ਦੂਜਾ ਸੀਗਾ ਜਮਾਖੋਰੀ ਜ਼ਰੂਰੀ ਵਸਤਾਂ ਸੋਧ ਕਾਨੂੰਨ, ਜਮਾਖੋਰੀ ਕਰਨ ਦਾ। ਹੁਣ ਤੁਸੀਂ ਸਾਲ ਉੱਥੇ ਲਾਇਆ, ਸਰਕਾਰ ਤੋਂ ਕਾਨੂੰਨ ਰੱਦ ਕਰਾ ਲਏ, ਜਿਹੜੀ ਸੰਸਦ ਦੇ ਵਿੱਚ ਸਰਕਾਰ ਨੇ ਕਾਨੂੰਨ ਪਾਸ ਕੀਤੇ ਸੀ ਉਸੇ 'ਚ ਹੀ ਰੱਦ ਕਰਾ ਲਏ। ਪਰ ਪੰਜਾਬ ਦੀ ਸਰਕਾਰ ਜਿਹੜੀ ਉਸੇ ਅੰਦੋਲਨ ਦੇ ਕਰਕੇ ਇੱਥੇ ਲੋਕਾਂ ਦਾ ਰੌਂ ਬਣਿਆ ਹੋਇਆ ਸੀ ਵੀ ਅਕਾਲੀ, ਕਾਂਗਰਸ ਤੇ ਭਾਜਪਾ ਨੂੰ ਨਹੀਂ ਰਹਿਣ ਦੇਣਾ, ਤੇ ਇਹਨਾਂ ਦਾ ਦਾਅ ਲੱਗ ਗਿਆ, ਸਰਕਾਰ ਬਣੀ। ਉਹ ਪੰਜਾਬ ਸਰਕਾਰ, ਉਹ ਭਗਵੰਤ ਮਾਨ, ਉਹਨਾਂ ਨੇ ਇਹ ਦੋ ਕਾਨੂੰਨ ਲਾਗੂ ਕਰ ਦਿੱਤੇ। ਇੱਕ ਤਾਂ ਪ੍ਰਾਈਵੇਟ ਮੰਡੀ ਨੂੰ ਖੁੱਲ੍ਹ ਦੇਤੀ, ਜਿਹੜੀਆਂ ਨੌ ਨੌ ਤੇ ਦੋ ਗਿਆਰਾਂ, ਗਿਆਰਾਂ ਪ੍ਰਾਈਵੇਟ ਸੈਲੋ ਨੂੰ ਸਿੱਧਾ ਹੀ ਮਾਰਕੀਟ ਕਮੇਟੀਆਂ ਨੂੰ ਕਹਿ ਦਿੱਤਾ ਵੀ ਤੁਸੀਂ ਸਿੱਧਾ ਜਿਹੜੀ ਕਣਕ ਉਹ ਮੰਡੀਆਂ 'ਚ ਨਹੀਂ ਲੈ ਕੇ ਜਾਣੀ, ਮੰਡੀਆਂ ਨਹੀਂ ਚਾਲੂ ਕਰਨੀਆਂ, ਸਿੱਧੀ ਕਣਕ ਜਿਹੜੀ ਆ ਉਹ ਉੱਥੇ ਲੈ ਕੇ। ਹੁਣ ਜੇ ਮੰਨ ਲਓ ਦੋ ਦੋ ਟਨ ਜਿਹੜੀ ਕਣਕ ਹੈ ਇੱਕ ਕਿੱਲੇ 'ਚ ਪੈਦਾ ਹੁੰਦੀ ਹੈ, ਤਾਂ ਦੋ ਲੱਖ ਟਨ ਕਣਕ ਜਿਹੜੀ ਮੋਗੇ ਦੀ, ਦੋ ਲੱਖ ਟਨ ਯਾਨੀ ਇੱਕ ਲੱਖ ਏਕੜ, ਘੱਟੋ ਘੱਟ ਇੱਕ ਲੱਖ ਏਕੜ ਜਿਹੜਾ ਆ ਉਹਦੀ ਕਣਕ ਕੱਲੇ ਹੀ ਡਗਰੂ ਦਾ ਜਿਹੜਾ ਸੈਲੋ ਉਹਦੇ 'ਚ ਬਹਿ ਜਾਣੀ। ਹਰ ਸਾਲ ਪੈਂਦੀ ਹੈ, ਐਤਕੀ ਵੀ ਉਹਨਾਂ ਨੇ ਕਰਤਾ ਉਹਦੇ 'ਚ ਪੈ ਜਾਣੀ। ਹੁਣ ਜਿਹੜੀ ਕਣਕ ਉਹਦੇ 'ਚ ਚਲੀ ਗਈ, ਉਹਦੇ ਵਿੱਚ ਖਰੀਦਣ, ਵੇਚਣ, ਸਟੋਰੇਜ ਕਰਨ ਤੇ ਪ੍ਰੋਸੈਸਿੰਗ ਕਰਨ, ਯਾਨੀ ਉਹਦੇ ਤੋਂ ਕੀ ਬਣਾਉਣਾ, ਕਿੱਥੇ ਭੇਜਣਾ, ਕੀ ਵੇਚਣਾ, ਉਹ ਵੀ ਜਿਹੜੇ ਸਾਰੇ ਅਧਿਕਾਰ ਨੇ ਉਹ ਵੀ ਉਹਨਾਂ ਨੂੰ ਦੇ ਦਿੱਤੇ ਗਏ। ਇਹ ਹੋ ਗਿਆ। ਨਾਲ ਹੀ ਉਹਨਾਂ ਨੇ ਕਹਿਤਾ ਵੀ ਜਿਹੜੀਆਂ ਮਾਰਕੀਟ ਕਮੇਟੀਆਂ ਨੇ ਜਿੱਥੇ ਹੁਣ ਆਉਂਦੀ ਨਹੀਂ ਫਸਲ ਜਾਂ ਘੱਟ ਆਉਂਦੀ, ਉਹਨਾਂ ਨੂੰ ਆਪਸ ਦੇ ਵਿੱਚ ਮਰਜ ਕਰ ਦਿਓ, ਜਿਹਦੇ ਕਰਕੇ ਛੱਬੀ ਦੇ ਕਰੀਬ ਜਿਹੜੀਆਂ ਮਾਰਕੀਟ ਕਮੇਟੀਆਂ ਨੇ ਉਹ ਮਰਜ ਕਰ ਦਿੱਤੀਆਂ ਗਈਆਂ ਨੇ, ਜਿਹਦੇ ਚੋਂ ਖਰੜ ਮੋਹਾਲੀ ਵਾਲਾ ਜ਼ਿਆਦਾ ਰੌਲਾ, ਸਾਡੇ ਤਾਂ ਫਿਰੋਜ਼ਪੁਰ ਦੇ ਵਿੱਚ ਮੰਡੀ ਪੰਜੇ ਕੇ ਹੈਗੀ ਆ, ਉਹਨੂੰ ਵੀ ਇਹਨਾਂ ਨੇ ਮਰਜ ਕਰਨ ਦਾ ਫੈਸਲਾ ਲੈ ਲਿਆ। ਯਾਨੀ ਜਿਹੜੇ ਕਾਨੂੰਨ ਖਿਲਾਫ ਤੁਸੀਂ ਲੜੇ, ਪ੍ਰਾਈਵੇਟ ਮੰਡੀਆਂ ਨੂੰ ਖੁੱਲ੍ਹ ਦੇਤੀ, ਪ੍ਰਾਈਵੇਟ ਮੰਡੀਆਂ ਦੇ ਵਿੱਚ ਵੇਚਣਾ, ਫੇਰ ਮੰਡੀਆਂ ਨੂੰ ਖਤਮ ਕਰਨਾ, ਮਾਰਕੀਟ ਕਮੇਟੀ ਨੂੰ ਹੌਲੀ ਹੌਲੀ ਮਰਜ ਕਰਦੇ ਕਰਦੇ ਖਤਮ ਕਰ ਦੇਣਾ ਤੇ ਜਮ੍ਹਾਂ ਕਰਨ ਦਾ ਜਿਹੜਾ ਅਧਿਕਾਰ ਹੈ ਉਹ ਅੰਬਾਨੀ, ਅਡਾਨੀ ਤੇ ਆਡੇ ਫਲਾਣੇ ਢਮਕਾਣੇ ਸੈਲੋ ਉਹਨਾਂ ਨੂੰ ਦੇਤਾ, ਜਿਨ੍ਹਾਂ ਦੇ ਜੇਬ 'ਚ ਪੈ ਗਿਆ। ਹੁਣ ਇਹ ਏਰੀਆ ਕਿੰਨਾ ਹੈ ਜੀ? ਇਹ ਲਗਭਗ ਜਿਹੜਾ ਇਹ ਸੈਲੋਆਂ ਦੀ ਕਪੈਸਿਟੀ, ਇਹਦੇ ਹਿਸਾਬ ਨਾਲ ਇਹ ਤਿੰਨ ਲੱਖ ਬਾਹਠ ਹਜ਼ਾਰ ਪੰਜ ਸੌ ਏਕੜ ਦੀ ਕਣਕ ਇਹ ਜਿਹੜੀ ਪਹਿਲੀ ਲਿਸਟ ਆ ਇਹਦੇ ਵਿੱਚ ਹੀ ਪੈ ਜਾਣੀ। ਤਿੰਨ ਲੱਖ ਬਾਹਠ ਹਜ਼ਾਰ, ਲਗਭਗ ਪੌਣੇ ਚਾਰ ਲੱਖ ਏਕੜ ਅਧੀਨ ਆਉਂਦੀਆਂ ਜਿਹੜੀਆਂ ਮੰਡੀਆਂ ਨੇ ਉਹ ਬਿਲਕੁਲ ਬੰਦ ਹੋ ਜਾਣਗੀਆਂ, ਸਰਕਾਰੀ ਮੰਡੀਆਂ ਉਹ ਖਤਮ, ਕਣਕ ਜਿਹੜੀ ਆ ਉਹ ਸਾਰੀ ਉਹਦੇ 'ਚ ਚਲੀ ਗਈ ਸੈਲੋ ਦੇ ਵਿੱਚ। ਹੁਣ ਇਹਦੇ ਨਾਲ ਹੋਣਾ ਕੀ ਆ? ਕਈ ਸਾਡੇ ਭਰਾ ਇਸ ਗੱਲ ਤੇ ਬੜਾ ਰੌਲਾ ਪਾਉਂਦੇ ਵੀ ਕਿਸਾਨਾਂ ਨੂੰ ਬੜੀ ਤਕਲੀਫ ਹੈ, ਬੜੇ ਧਰਨੇ ਦਿੰਦੇ ਆ, ਹੁਣ ਵੀ ਅੱਠ ਨੂੰ ਧਰਨਾ ਇਹਨਾਂ ਨੇ ਫਿਰ ਰੱਖ ਲਿਆ, ਕਿਉਂ ਚੱਲੇ ਆ? ਇਹਦੇ ਨਾਲ ਸਿਰਫ ਕਿਸਾਨ ਨਹੀਂ ਖਤਮ ਹੋਣੇ, ਕਿਸਾਨ ਤਾਂ ਹਜੇ ਇੱਕ ਦੋ ਸਾਲ ਕੱਢ ਜਾਣਗੇ। ਇੱਕ ਦੋ ਸਾਲ ਮੈਂ ਤਾਂ ਕਿ ਨਾ ਜਦੋਂ ਤੱਕ ਸਾਰੀ ਤਰ੍ਹਾਂ ਪੂਰੀ ਤਰ੍ਹਾਂ ਨਾਲ ਸਰਕਾਰ ਮੰਡੀਆਂ ਖਤਮ ਨਹੀਂ ਕਰ ਲੈਂਦੀ ਉਦੋਂ ਤੱਕ ਕਿਸਾਨ ਤਾਂ ਕੱਢ ਜਾਣਗੇ ਟਾਈਮ, ਭਾਅ ਵੀ ਉਦੋਂ ਤੱਕ ਪੂਰਾ ਦੇਣਗੇ। ਪਰ ਹੌਲੀ ਹੌਲੀ ਇਹਨਾਂ ਨੇ ਕਰਨਾ ਕੀ? ਹੁਣ ਜਿਹੜੀ ਜਿਹੜੇ ਇਹ ਚਾਰ ਲੱਖ ਦੇ ਕਰੀਬ ਏਕੜ ਦੀ ਕਣਕ ਆਉਣੀ ਸੀ, ਕਿਸਾਨ ਨੇ ਪੈਦਾ ਕਰ ਲਈ, ਉਹਨੇ ਮੰਡੀ 'ਚ ਜਾ ਕੇ ਢੇਰੀ ਕਰਨੀ ਆ, ਉੱਥੇ ਮਜ਼ਦੂਰ ਚਾਹੀਦੇ ਆ, ਉਹ ਮਜ਼ਦੂਰ ਝਾੜ ਕਰਨਾ ਹੈ, ਉਹਨਾਂ ਨੇ ਭਰਾਈ ਕਰਨੀ ਹੈ, ਫਿਰ ਉਹਨਾਂ ਨੂੰ ਕੰਮ ਮਿਲਣਾ। ਚਾਰ ਲੱਖ ਏਕੜ ਤੋਂ ਕੰਮ ਜਿਹੜਾ ਖਤਮ। ਜਿੰਨੀਆਂ ਉਹ ਮੰਡੀਆਂ ਉਸ ਇਲਾਕੇ, ਇਹ ਜਿਹੜੇ ਸੈਲੋ ਮੈਂ ਦੱਸੇ ਨੇ, ਇਹਨਾਂ ਦੇ ਇਲਾਕੇ 'ਚ ਗਏ, ਉਹ ਸਾਰੀਆਂ ਮੰਡੀਆਂ ਖਤਮ, ਮਜ਼ਦੂਰਾਂ ਦਾ ਕੰਮ ਖਤਮ। ਫਿਰ ਉੱਥੇ ਮਜ਼ਦੂਰ ਜਿਹੜੇ ਆ ਉਹ ਕਿਸਾਨਾਂ ਤੋਂ ਥੋੜੀ ਥੋੜੀ ਕਣਕ ਉਦਾਂ ਵੀ ਲੈਂਦੇ ਆ, ਫਿਰ ਉਹ ਕਾਫੀ ਜਿਹੜੀ ਕਣਕ ਮਜ਼ਦੂਰ ਪਰਿਵਾਰ ਨੇ ਆਪਦੇ ਪਰਿਵਾਰ ਲਈ ਜੋੜਦੇ ਆ, ਉਹ ਖਤਮ ਹੋ ਕੇ ਉਹਨਾਂ ਨੂੰ ਨਹੀਂ ਮਿਲਣੀ। ਇਸ ਤੋਂ ਇਲਾਵਾ ਆੜ੍ਹਤੀਆਂ ਦਾ ਜਿਹੜਾ ਕੰਮ ਹੈ ਮੰਡੀ ਦੇ ਵਿੱਚ ਕਮਿਸ਼ਨ ਏਜੰਟ ਦਾ, ਉਹ ਖਤਮ ਹੋ ਜਾਣਾ। ਪਿਛਲੀ ਵਾਰ ਵੀ ਬਹੁਤ ਸਾਰੇ ਆੜ੍ਹਤੀ ਹਜੇ ਤੱਕ ਤਲਵੰਡੀ ਧਰਨਾ ਲਾ ਕੇ ਬੈਠੇ ਰਹੇ ਜਿਹੜੇ ਡੱਗਰੂ ਵਾਲੇ ਸੈਲੋ ਮੂਹਰੇ, ਵੀ ਉਹ ਜਿਹੜੀ ਉਹਨਾਂ ਨੂੰ ਮਿਲਣੀ ਸੀਗੀ ਦਾਮੀ ਉਹ ਨਹੀਂ ਮਿਲੀ, ਉਹਨਾਂ ਦਾ ਵੀ ਕੰਮ ਖਤਮ।
ਮੰਡੀ 'ਚ ਜਿਹੜੀ ਤੁੱਲ ਗਈ, ਬੋਰੀਆਂ ਦੇ ਵਿੱਚ ਭਰੀ ਗਈ, ਉਹਨੂੰ ਟਰੱਕਾਂ 'ਚ ਲੱਦ ਕੇ, ਪੰਜਾਬ ਦੇ ਵਿੱਚ ਬਹੁਤ ਸਾਰੇ ਟਰੱਕ ਇਹੋ ਜਿਹੇ ਨੇ ਛੇ ਚੱਕੇ ਜਾਂ ਦਸ ਚੱਕੇ, ਜਿਹੜੇ ਸਿਰਫ ਸੀਜ਼ਨ ਦੌਰਾਨ, ਮੰਡੀ ਦੇ ਸੀਜ਼ਨ ਦੌਰਾਨ ਹੀ ਆਪਦਾ ਕੰਮ ਕਰਦੇ ਨੇ ਤੇ ਕਮਾਈ ਕਰਕੇ ਫਿਰ ਉਹ ਛੇ ਮਹੀਨੇ ਖੜੇ ਰਹਿੰਦੇ। ਇਸ ਤੋਂ ਇਲਾਵਾ ਜਿਹੜੇ ਵੱਡੇ ਘੋੜੇ ਟਾਲ ਨੇ, ਉਹ ਵੀ ਕੰਮ ਕਰਦੇ ਨੇ। ਮੰਡੀ 'ਚੋਂ ਕਣਕ ਤੋਲ ਕੇ ਚੁੱਕ ਕੇ ਜਿਹੜੇ ਘੋੜਿਆਂ ਨੇ, ਟਰੱਕਾਂ ਨੇ ਉਹ ਗੋਦਾਮਾਂ 'ਚ ਲੈ ਕੇ ਜਾਣੀ ਆ, ਉਹਨਾਂ ਦਾ ਕੰਮ ਵੀ ਖਤਮ, ਟਰੱਕਾਂ ਵਾਲਿਆਂ ਦਾ ਕੰਮ ਵੀ ਖਤਮ। ਇਸ ਤੋਂ ਅੱਗੇ ਜਿਹੜੇ ਪ੍ਰਾਈਵੇਟ ਗੋਦਾਮ ਹੁੰਦੇ ਸੀ, ਸਰਕਾਰ ਉਹਨਾਂ ਗੋਦਾਮਾਂ ਨੂੰ ਕਿਰਾਏ ਤੇ ਲੈਂਦੀ ਸੀ। ਅਨੇਕਾਂ ਗੋਦਾਮ ਨੇ ਪੰਜਾਬ ਦੇ ਵਿੱਚ, ਹਜ਼ਾਰਾਂ ਹੀ ਹੋਣਗੇ, ਉਹਨਾਂ ਨੂੰ ਕਿਰਾਇਆ ਦਿੰਦੀ ਸੀ ਸਰਕਾਰ। ਜਿਹੜੀ ਵੀ ਏਜੰਸੀ ਪਨਸਪ, ਪੰਜਾਬ ਐਗਰੋ ਜਾਂ ਜਿਹੜੀਆਂ ਵੀ ਮਾਰਕਫੈਡ ਜਾਂ ਜਿਹੜੀਆਂ ਵੀ ਹੋਰ ਏਜੰਸੀਆਂ ਖਰੀਦ ਕਰਦੀਆਂ, ਉਹ ਜਿੱਥੇ ਸਾਂਭ ਸੰਭਾਲ ਕਰਦੀਆਂ ਉੱਥੇ ਉਹਨੂੰ ਕਿਰਾਇਆ ਦਿੰਦੀਆਂ ਸੀ ਲੋਕਾਂ ਨੂੰ। ਉਹ ਕਿਰਾਇਆ ਵੀ ਖਤਮ। ਮੰਡੀ ਚੱਲਦੀ ਹੈ ਤਾਂ ਮੰਡੀ ਦੇ ਵਿੱਚ ਕਿਸਾਨ ਜਾਂਦੇ ਨੇ, ਮਜ਼ਦੂਰ ਉੱਥੇ ਕੰਮ ਕਰਦੇ ਨੇ। ਉੱਥੇ ਬਹੁਤ ਸਾਰੇ ਲੋਕ ਛੋਟੀਆਂ-ਛੋਟੀਆਂ ਦੁਕਾਨਾਂ ਲਾ ਕੇ ਬੈਠਦੇ ਨੇ, ਚਾਹ ਪਾਣੀ ਪਿਆਉਂਦੇ ਨੇ, ਰੋਟੀ ਖਵਾਉਂਦੇ ਨੇ, ਉਹਨਾਂ ਦਾ ਕੰਮ ਵੀ ਟੋਟਲ ਹੀ ਖਤਮ। ਯਾਨੀ ਕਿਸਾਨ ਤੋਂ ਵੀ ਪਹਿਲਾਂ, ਕਿਸਾਨ ਦੇ ਮਰਨ ਤੋਂ ਵੀ ਪਹਿਲਾਂ ਬਾਕੀ ਦੇ ਸਾਰੇ ਵਰਗਾਂ ਦਾ ਕੰਮ ਖਤਮ ਕਰ ਦਿੱਤਾ ਗਿਆ। ਮਜ਼ਦੂਰਾਂ ਦੀ ਲੋੜ ਨਹੀਂ, ਮਜ਼ਦੂਰਾਂ ਦਾ ਕੰਮ ਖਤਮ। ਆੜ੍ਹਤੀਏ ਬਾਈਪਾਸ ਕਰਤੇ, ਆੜ੍ਹਤੀਆਂ ਦਾ ਕੰਮ ਖਤਮ। ਟਰੱਕਾਂ ਦਾ ਕੰਮ ਖਤਮ, ਕਿਉਂਕਿ ਕਿਸਾਨਾਂ ਤੋਂ ਸਿੱਧਾ ਹੀ ਕਹਿੰਦੇ ਵੀ ਆਪਦੀ ਟਰਾਲੀ 'ਚ ਭਰੋ, ਉੱਥੇ ਸੈਲੋ ਮੂਹਰੇ ਜਾਓ, ਦੋ ਦਿਨ ਦੋ ਦੋ ਦਿਨ ਲਾਈਨ 'ਚ ਲੱਗੋ ਤੇ ਉੱਥੇ ਸਿੱਧਾ ਹੀ ਪਲਟ ਕੇ ਆ ਜਾਓ। ਉੱਥੇ ਉਹ ਧੋਖਾ ਵੀ ਕਰਦੇ ਨੇ। ਪਿਛਲੀ ਵਾਰੀ ਵੀਡੀਓ ਆਈਆਂ, ਚਾਰ ਚਾਰ ਕੁਆਂਟਲ ਇੱਕ ਟਰਾਲੀ ਪਿੱਛੇ ਹੀ ਵੱਧ ਘੱਟ ਤੋਲੀ ਗਿਆ, ਚਾਰ ਚਾਰ ਕੁਆਂਟਲ ਕਣਕ ਇੱਕ ਟਰਾਲੀ ਪਿੱਛੇ ਹੀ ਮਾਰ ਲਈ ਕਿਸਾਨਾਂ ਦੀ। ਮਜ਼ਦੂਰ ਖਤਮ, ਆੜ੍ਹਤੀਆ ਖਤਮ, ਛੋਟੇ-ਮੋਟੇ ਦੁਕਾਨਾਂ ਦੇ ਕੰਮ ਕਰਨ ਵਾਲੇ ਖਤਮ, ਟਰੱਕਾਂ ਦਾ ਕੰਮ ਖਤਮ, ਜਿਨ੍ਹਾਂ ਨੂੰ ਪ੍ਰਾਈਵੇਟ ਜਿਹੜੇ ਗੋਦਾਮਾਂ ਦੇ ਵਿੱਚ ਇੱਥੇ ਸਾਂਭ ਸੰਭਾਲ ਲਈ ਪੈਸੇ ਮਿਲਦੇ ਸੀ, ਉਹ ਵੀ ਕੰਮ ਖਤਮ। ਹੁਣ ਜਦੋਂ ਮਜ਼ਦੂਰ ਕੋਲੇ, ਆੜ੍ਹਤੀਏ ਕੋਲੇ, ਟਰੱਕ ਡਰਾਈਵਰ ਕੋਲੇ, ਛੋਟੀ ਮੋਟੀ ਦੁਕਾਨ ਵਾਲੇ ਕੋਲ ਪੈਸਾ ਨਹੀਂ ਆਊਗਾ, ਜਦੋਂ ਉਹਨਾਂ ਦੀ ਜੇਬ 'ਚ ਪੈਸਾ ਹੀ ਨਹੀਂ ਪਊਗਾ, ਤਾਂ ਉਹ ਬਾਜ਼ਾਰ 'ਚ ਜਾ ਕੇ ਖਰਚਣਗੇ ਕੀ? ਬਾਜ਼ਾਰ ਦਾ ਸਾਰਾ ਕੰਮ ਹੀ ਖਤਮ। ਤੇ ਸਭ ਤੋਂ ਵੱਡੀ ਗੱਲ, ਕਿਸਾਨ ਤਾਂ ਹਜੇ ਸਾਲ ਦੋ ਸਾਲ ਕੱਢ ਜਾਣਗੇ ਆਪਦੀ ਫਸਲ ਘਰੇ ਰੱਖ ਕੇ ਖਾਣ ਜੋਗੀ, ਤੇ ਫੇਰ ਉਹ ਲੈ ਕੇ ਆਉਣਗੇ ਮੰਡੀ ਦੇ ਵਿੱਚ। ਤਾਂ ਜਦੋਂ ਮੰਡੀ 'ਚ ਕਣਕ ਆਉਣੀ ਨਹੀਂ, ਮਜ਼ਦੂਰ ਨੂੰ ਤਾਂ ਮਿਲਣੀ ਨਹੀਂ, ਤੇ ਜਿਹੜੇ ਲੋਕ ਮੰਡੀ 'ਚੋਂ ਖਰੀਦਦੇ ਨੇ ਉਹਨਾਂ ਨੂੰ ਵੀ ਨਹੀਂ ਮਿਲਣੀ। ਉਹ ਸੈਲੋ ਵਾਲਿਆਂ ਨੇ ਆਪਦੇ ਭਾਂਡੇ 'ਚ ਭਰ ਲੈਣੀ ਆ। ਤਾਂ ਜਦੋਂ ਵੇਚਣ ਦਾ, ਉਹਨੂੰ ਪ੍ਰੋਸੈਸਿੰਗ ਕਰਨ ਦਾ ਅਧਿਕਾਰ ਵੀ ਉਹਨਾਂ ਕੋਲੇ, ਤੇ ਉਹਨਾਂ ਨੇ ਆਪਦੀ ਮਰਜ਼ੀ ਅਨੁਸਾਰ ਆਪਦੇ ਮਰਜ਼ੀ ਦੇ ਰੇਟ ਲਾ ਕੇ ਉਹ ਕਣਕ ਜਿਹੜੀ ਆ ਵੇਚਣੀ। ਸੋ ਜਿਹੜੇ ਖਤਰਨਾਕ ਦੋ ਕਾਨੂੰਨਾਂ ਦੇ ਖਿਲਾਫ ਆਪਾਂ ਸਾਰੇ ਲੜੇ, ਕਿਸਾਨ ਲੜੇ ਤੇ ਕਿਸਾਨਾਂ ਦੇ ਨਾਲ ਮਜ਼ਦੂਰਾਂ, ਦੁਕਾਨਦਾਰਾਂ, ਆੜ੍ਹਤੀਆਂ ਸਾਰਿਆਂ ਨੇ ਸਾਥ ਦਿੱਤਾ, ਉਹ ਖਤਰਨਾਕ ਕਾਨੂੰਨ ਪੰਜਾਬ ਦੀ ਭਗਵੰਤ ਮਾਨ ਸਰਕਾਰ, ਜਿਹਦਾ ਮੁੱਖ ਮੰਤਰੀ, ਜਿਹਦਾ ਸੁਪਰੀਮੋ ਅਰਵਿੰਦ ਕੇਜਰੀਵਾਲ ਇਸ ਸਮੇਂ ਦਿੱਲੀ ਦੀ ਜੇਲ੍ਹ ਵਿੱਚ ਸ਼ਰਾਬ ਘੁਟਾਲੇ ਦੇ ਵਿੱਚ ਬੈਠਾ ਹੈ, ਸ਼ਰਾਬ ਘੁਟਾਲੇ 'ਚ ਬੈਠੇ ਮੁੱਖ ਮੰਤਰੀ ਦੀ ਘਰਵਾਲੀ, ਉਹ ਪਰਸੋਂ ਕਿ ਕੱਲ ਉਹਦਾ ਮੋਬਾਈਲ ਦੇ ਉੱਪਰ ਚੀਜ਼ਾਂ, ਉਹਨੇ ਕੇਜਰੀਵਾਲ ਦਾ ਸੰਦੇਸ਼ ਪੜਿਆ ਲੋਕਾਂ ਦੇ ਵਾਸਤੇ। ਪਤਾ ਨਹੀਂ ਕਿੱਡਾ ਕੇਜਰੀਵਾਲ ਉੱਥੇ ਭਗਤੀ ਕਰਨ ਗਿਆ ਹੋਇਆ, ਉਥੋਂ ਲਿਆ ਕੇ ਸੰਦੇਸ਼ ਪੜ੍ਹ ਰਹੀ ਔਰ ਉਸ ਸੰਦੇਸ਼ ਦੇ ਵਿੱਚ ਉਹ ਕਹਿ ਰਹੀ ਹੈ ਕਿ ਅਸੀਂ ਸਾਰੇ ਦੇਸ਼ ਨੂੰ ਬਿਜਲੀ ਫ੍ਰੀ ਦੇਵਾਂਗੇ, ਅਸੀਂ ਸਾਰੇ ਦੇਸ਼ ਦੇ ਵਿੱਚ ਸਕੂਲ ਤੇ ਹਸਪਤਾਲ ਬਣਾਵਾਂਗੇ ਤੇ ਅਸੀਂ ਕਿਸਾਨਾਂ ਦੀ ਐਮਐਸਪੀ ਤੇ ਸਾਰੀਆਂ ਫਸਲਾਂ ਖਰੀਦਾਂਗੇ। ਪੰਜਾਬ 'ਚ ਸਰਕਾਰ ਬਣਾਉਣ ਤੋਂ ਪਹਿਲਾਂ ਵੀ ਕਹਿੰਦੇ ਸੀ ਪੰਜ ਮਿੰਟਾਂ ਦੇ ਵਿੱਚ ਅਸੀਂ ਐਮਐਸਪੀ ਦੇ ਦਾਂਗੇ। ਉਹ ਸੰਦੇਸ਼ ਦੇ ਰਿਹਾ ਵੀ ਅਸੀਂ ਐਮਐਸਪੀ ਤੇ ਸਾਰੀਆਂ ਫਸਲਾਂ ਖਰੀਦਾਂਗੇ, ਗਰੰਟੀ ਦੀ ਗੱਲ ਨਹੀਂ ਕਰਦਾ, ਕਾਨੂੰਨੀ ਗਰੰਟੀ ਦੀ ਗੱਲ ਨਹੀਂ ਕਰਦਾ। ਉਸੇ ਅਰਵਿੰਦ ਕੇਜਰੀਵਾਲ ਦੀ ਪੰਜਾਬ ਦੀ ਸਰਕਾਰ, ਆਮ ਆਦਮੀ ਪਾਰਟੀ ਦੀ, ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਸਰਕਾਰ, ਰਾਘਵ ਚੱਡੇ ਦੀ ਅਗਵਾਈ ਵਾਲੀ ਸਰਕਾਰ ਪੰਜਾਬ ਦੇ ਅੰਦਰ ਦੋ ਖਤਰਨਾਕ ਕਾਨੂੰਨ, ਜਮਾਖੋਰੀ ਸੋਧ ਕਾਨੂੰਨ ਪ੍ਰਾਈਵੇਟਾਂ ਨੂੰ ਤੇ ਦੂਜਾ ਜਿਹੜਾ ਹੈਗਾ ਆਪਣਾ ਵਣਜ ਵਪਾਰ, ਪ੍ਰਾਈਵੇਟ ਮੰਡੀ ਲਿਆਉਣ ਦੀ, ਸਰਕਾਰੀ ਮੰਡੀ ਨੂੰ ਖਤਮ ਕਰਨ ਦੀ, ਮਾਰਕੀਟ ਕਮੇਟੀ ਨੂੰ ਮਰਜ ਕਰਕੇ ਹੌਲੀ ਹੌਲੀ ਖਤਮ ਕਰਨ ਲਈ ਉਹ ਕਾਨੂੰਨ ਜਿਹੜੇ ਆ ਉਹ ਲਿਆਂਦੇ ਜਾ ਰਹੇ। ਜਦੋਂ ਇਹ ਦੋਵੇਂ ਕਾਨੂੰਨ ਹਜੇ ਪੈਰ ਧਰਾਵਾ ਕੀਤਾ ਜਾ ਰਿਹਾ, ਵੱਡੀ ਵੱਡਾ ਹਿੱਸਾ ਜਿਹੜਾ ਕਣਕ ਦਾ ਉਹਨਾਂ ਨੂੰ ਦਿੱਤਾ ਜਾ ਰਿਹਾ, ਤੇ ਲਾਗੂ ਕਰਕੇ ਹੌਲੀ ਹੌਲੀ ਦੋ ਦੋ ਤਿੰਨ ਤਿੰਨ ਕੁ ਸਾਲਾਂ ਦੇ ਵਿੱਚ ਇਹਨਾਂ ਨੇ ਸਾਰਾ ਜਿਹੜਾ ਹੌਲੀ ਹੌਲੀ ਪ੍ਰਾਈਵੇਟ ਉਹਨਾਂ ਨੂੰ ਦੇ ਦੇਣਾ, ਤਾਂ ਉਹਦੇ ਨਾਲ ਕਿਸਾਨਾਂ ਤੋਂ ਜ਼ਿਆਦਾ ਜਿਹੜੀ ਮਾਰ ਹੈ ਸਾਰੇ ਵਰਗਾਂ ਨੂੰ ਪੈਣੀ ਹੈ। ਸੋ ਇਸ ਕਰਕੇ ਬੇਨਤੀ ਆ ਭਰਾਵੋ, ਇਸ ਲੁੱਟ ਦੇ ਖਿਲਾਫ, ਇਸ ਗੁਲਾਮੀ ਦੇ ਖਿਲਾਫ ਬੋਲੋ, ਲੜੋ। ਲੜ ਨਹੀਂ ਸਕਦੇ ਤਾਂ ਘੱਟੋ ਘੱਟ ਬੋਲੋ, ਬੋਲ ਨਹੀਂ ਸਕਦੇ ਤਾਂ ਘੱਟੋ ਘੱਟ ਜਿਹੜੀਆਂ ਇਹਦੇ ਤੇ ਵੀਡੀਓ ਆਉਂਦੀਆਂ ਨੇ, ਮੈਸੇਜ, ਉਹਨਾਂ ਨੂੰ ਘੱਟੋ ਘੱਟ ਸ਼ੇਅਰ ਹੀ ਕਰ ਲਓ। ਵੋਟਾਂ ਫੇਰ ਆਉਣ ਵਾਲੀਆਂ ਨੇ, ਤੁਹਾਡਾ ਸਾਰਾ ਕੁਝ ਖੋਹ ਕੇ ਇਹਨਾਂ ਨੇ ਫੇਰ ਤੁਹਾਡੇ ਤੋਂ ਵੋਟਾਂ ਮੰਗਣ ਆਉਣੀਆਂ, ਚਾਹੇ ਉਹ ਬੀਜੇਪੀ ਸਰਕਾਰ ਹੋਵੇ, ਚਾਹੇ ਆਮ ਆਦਮੀ ਪਾਰਟੀ, ਚਾਹੇ ਕਾਂਗਰਸ, ਚਾਹੇ ਬੀਜੇਪੀ ਅਕਾਲੀ ਦਲ, ਜਿਹਨੇ ਵੀ ਆਉਣਾ, ਉਹਨਾਂ ਨੂੰ ਘੱਟੋ ਘੱਟ ਘਰ ਆਇਆਂ ਨੂੰ ਤਾਂ ਸਵਾਲ ਕਰੋ ਕਿ ਭਾਈ ਤੁਸੀਂ ਸਾਨੂੰ ਵੋਟਾਂ ਲੈਣ ਆਉਂਦੇ ਹੋ ਸਾਡੇ ਕੋਲ ਤੇ ਸਾਡਾ ਸਾਰਾ ਕੁਝ ਖੋਹ ਕੇ ਤੁਸੀਂ ਕਾਰਪੋਰੇਟਾਂ ਨੂੰ ਦੇਈ ਜਾਂਦੇ ਹੋ। ਸਾਡੇ ਸਾਢੇ ਸੱਤ ਸੌ ਕਿਸਾਨਾਂ ਦੀ ਸ਼ਹਾਦਤ, ਸਾਲ ਭਰ ਅਸੀਂ ਸੜਕਾਂ ਤੇ ਰੁਲੇ ਆ, ਉਹਦਾ ਸਾਰਾ ਜਿਹੜਾ ਬੈਨੀਫਿਟ ਆ ਤੁਸੀਂ ਉਹਨਾਂ ਨੂੰ ਦੇ ਰਹੇ ਹੋ, ਕਾਰਪੋਰੇਟਾਂ ਨੂੰ ਦੇ ਰਹੇ ਹੋ। ਡਬਲਯੂ ਟੀ ਓ ਦੀਆਂ ਨੀਤੀਆਂ ਤੁਸੀਂ ਲਾਗੂ ਕਰ ਰਹੇ ਹੋ। ਸੋ ਇਸ ਕਰਕੇ ਸਭ ਨੂੰ ਬੇਨਤੀ ਹੈ, ਇਸ ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਕਰੋ। ਇਸ ਧੱਕੇਸ਼ਾਹੀ ਦੇ ਖਿਲਾਫ, ਪੰਜਾਬ ਸਰਕਾਰ ਦੀ ਇਸ ਧੱਕੇਸ਼ਾਹੀ ਦੇ ਖਿਲਾਫ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ ਅਤੇ ਸੰਯੁਕਤ ਕਿਸਾਨ ਮੋਰਚਾ ਸਾਰਾ ਰਲ ਕੇ ਪੰਜਾਬ ਦੀਆਂ ਬੱਤੀ ਕਿਸਾਨ ਜਥੇਬੰਦੀਆਂ ਵੱਲੋਂ ਅੱਠ ਅਪ੍ਰੈਲ ਨੂੰ ਚੰਡੀਗੜ੍ਹ ਦੇ ਵਿੱਚ ਵੱਡਾ ਇਕੱਠ ਕੀਤਾ ਜਾ ਰਿਹਾ ਪੰਜਾਬ ਸਰਕਾਰ ਦੇ ਖਿਲਾਫ ਵੀ ਅਸੀਂ ਪ੍ਰਾਈਵੇਟ ਮੰਡੀ ਲਾਗੂ ਨਹੀਂ ਹੋਣ ਦੇਣੀ, ਇਹ ਗਲਤ ਆ। ਨੌ ਤੁਸੀਂ ਗਿਆਰਾਂ ਸੈਲੋਆਂ ਨੂੰ ਜਿਹੜੀ ਮਨਜ਼ੂਰੀ ਦੇ ਰਹੇ ਹੋ, ਇਹ ਗਲਤ ਆ। ਤੁਸੀਂ ਸਾਡੀਆਂ ਪਿੰਡਾਂ ਦੀਆਂ ਮੰਡੀਆਂ ਚਲਾਓ। ਉਹਨਾਂ ਮੰਡੀਆਂ ਦੇ ਨਾਲ ਕਿਸਾਨ ਨੂੰ ਆਪਦੇ ਘਰ ਤੋਂ ਪੰਜਾਹ ਕਿਲੋਮੀਟਰ ਦੂਰ ਕਣਕ ਵੇਚਣ ਨਹੀਂ ਜਾਣਾ ਪਊਗਾ। ਉਹ ਆਪਦੇ ਪਿੰਡ ਦੀ ਮੰਡੀ ਦੇ ਵਿੱਚ ਲਾਊਗਾ ਕਣਕ, ਉੱਥੇ ਮਜ਼ਦੂਰ ਨੂੰ ਕੰਮ ਮਿਲੂਗਾ, ਉੱਥੇ ਛੋਟੇ ਦੁਕਾਨਦਾਰਾਂ ਨੂੰ ਕੰਮ ਮਿਲੂਗਾ, ਉੱਥੇ ਆੜ੍ਹਤੀ ਆਪਦਾ ਕੰਮ, ਹਿੱਸੇ ਦਾ ਕੰਮ ਕਰਨਗੇ, ਉੱਥੇ ਟਰੱਕਾਂ ਵਾਲੇ, ਬੱਸਾਂ ਵਾਲੇ, ਛੋਟੀਆਂ ਗੱਡੀਆਂ ਵਾਲੇ ਸਾਰੇ ਕੰਮ ਕਰਨਗੇ। ਸਾਰਿਆਂ ਦੀ ਜੇਬ ਦੇ ਵਿੱਚ ਪੈਸਾ ਆਊਗਾ, ਸਾਰਿਆਂ ਦੇ ਭੜੋਲੇ ਦੇ ਵਿੱਚ ਕਣਕ ਪਊਗੀ, ਫੇਰ ਬਾਜ਼ਾਰ ਚੱਲੂਗਾ, ਸਾਰਾ ਬਾਜ਼ਾਰ ਫਿਰ ਬਚਣਾ ਹੈ। ਸੋ ਇਸ ਕਰਕੇ ਬੇਨਤੀ ਆ ਸਾਰੇ ਭਰਾਵਾਂ ਨੂੰ, ਭੈਣਾਂ ਨੂੰ ਕਿ ਇਸ ਧੱਕੇਸ਼ਾਹੀ ਦੇ ਖਿਲਾਫ ਅੱਠ ਅਪ੍ਰੈਲ ਨੂੰ ਚੰਡੀਗੜ੍ਹ ਦੇ ਵਿੱਚ ਸੰਯੁਕਤ ਕਿਸਾਨ ਮੋਰਚਾ ਪੰਜਾਬ, ਬੱਤੀ ਜਥੇਬੰਦੀਆਂ ਵੱਡਾ ਇਕੱਠ ਕਰ ਰਹੀਆਂ ਨੇ ਕਿ ਅਸੀਂ ਪ੍ਰਾਈਵੇਟ ਮੰਡੀ ਲਾਗੂ ਨਹੀਂ ਹੋਣ ਦੇਣੀ, ਅਸੀਂ ਮਾਰਕੀਟ ਕਮੇਟੀਆਂ ਨੂੰ ਮਰਜ ਨਹੀਂ ਕਰਨ ਦੇਣਾ, ਅਸੀਂ ਜਮਾਖੋਰੀ ਜਿਹੜਾ ਕਾਨੂੰਨ ਬਣਾ ਜਿਹੜਾ ਤੁਸੀਂ ਰੱਦ ਕਰਾ ਕੇ ਤੁਸੀਂ ਲਾਗੂ ਕਰ ਰਹੇ ਹੋ, ਤੁਸੀਂ ਸਾਰਾ ਜਮ੍ਹਾਂ ਕਰਨ ਦਾ ਹੱਕ ਉਸੇ ਅੰਬਾਨੀ ਅਡਾਨੀ ਨੂੰ ਦੇ ਰਹੇ ਹੋ ਜਿਨ੍ਹਾਂ ਨੇ ਜਿਨ੍ਹਾਂ ਨੇ ਸਾਡੇ ਤੇ ਵੱਡਾ ਹਮਲਾ ਕੀਤਾ। ਜਿਹੜੇ ਕਾਨੂੰਨ, ਜਿਹੜੇ ਬਿੱਲ ਮੋਦੀ ਸਰਕਾਰ ਨੂੰ ਅਸੀਂ ਲਾਗੂ ਨਹੀਂ ਕਰਨ ਦਿੱਤੇ, ਉਹਨਾਂ ਦੇ ਬਣਾਏ ਹੋਏ ਰੱਦ ਕਰਾਏ, ਉਸੇ ਨੂੰ ਪੰਜਾਬ ਸਰਕਾਰ ਨੇ ਲਾਗੂ ਕਰਤਾ। ਉਹਦੇ ਨਾਲ ਨਾ ਸਿਰਫ ਕਿਸਾਨ ਮਰਨਗੇ, ਕਿਸਾਨਾਂ ਤੋਂ ਪਹਿਲਾਂ ਮਜ਼ਦੂਰਾਂ ਦਾ ਹੱਕ ਖੋਇਆ ਜਾਏਗਾ, ਆੜ੍ਹਤੀਏ ਖਤਮ ਹੋਣਗੇ, ਛੋਟੇ ਦੁਕਾਨਦਾਰ ਖਤਮ ਕਰਤੇ ਜਾਣਗੇ, ਜਿਹੜੀਆਂ ਟਰੱਕ ਗੱਡੀਆਂ ਘਰੇ ਖੜੇ ਨੇ ਉਹ ਮਿੱਟੀ ਹੋ ਜਾਣਗੇ, ਕਬਾੜ ਹੋ ਜਾਣਗੇ ਉਹ। ਤੇ ਜਦੋਂ ਲੋਕਾਂ ਦੀ ਜੇਬ 'ਚ ਪੈਸਾ ਨਾ ਆਇਆ ਤਾਂ ਬਾਜ਼ਾਰ ਨਹੀਂ ਚੱਲਣਾ। ਤਾਂ ਸਰਕਾਰ ਦੀ ਪਾਲਿਸੀ ਇਹੀ ਹੈ ਕਿ ਜਿਹੜੇ ਲੋਕਲ ਬੰਦਿਆਂ ਦੇ ਟਰਾਂਸਪੋਰਟ ਉਹ ਖਤਮ ਹੋ ਜਾਵੇ, ਸਿਰਫ ਕਾਰਪੋਰੇਟਾਂ ਦੀ ਟਰਾਂਸਪੋਰਟ ਚੱਲੇ, ਛੋਟੇ ਦੁਕਾਨਦਾਰ ਸ਼ਹਿਰਾਂ 'ਚ ਬੈਠੇ ਖਤਮ ਹੋ ਜਾਣ, ਸਿਰਫ ਵੱਡੇ ਵੱਡੇ ਮਾਲ ਚੱਲਣ, ਮਜ਼ਦੂਰਾਂ ਕੋਲ ਕੰਮ ਨਾ ਹੋਵੇ, ਕਿਸਾਨਾਂ ਦੀ ਇੱਕ ਸਾਲ, ਦੋ ਸਾਲ, ਤਿੰਨ ਸਾਲ ਦੇ ਵਿੱਚ ਸਾਰੀ ਮੰਡੀ ਖੋਹ ਲਈ ਜਾਵੇ, ਪ੍ਰਾਈਵੇਟ ਮੰਡੀ 'ਚ ਝੋਕ ਦਿੱਤਾ ਜਾਵੇ, ਕਿਸਾਨਾਂ ਨੂੰ ਹੋਰ ਘਾਟੇ 'ਚ ਧੱਕਤਾ ਜਾਵੇ, ਤਾਂ ਫਿਰ ਕੰਟਰੈਕਟ ਫਾਰਮਿੰਗ ਦਾ ਲਾਗੂ ਕਰਕੇ ਕਾਨੂੰਨ ਸਾਰੀ ਜਿਹੜੀ ਜ਼ਮੀਨ ਆ ਉਹ ਕਾਰਪੋਰੇਟ ਖੋਹ ਲੈਣ। ਇਹ ਜਿਹੜਾ ਫੂਡ ਤੇ ਕੰਟਰੋਲ ਕਰਨ ਦਾ ਜਿਹੜਾ ਹਮਲਾ ਆ ਕਾਰਪੋਰੇਟ ਦਾ, ਉਹ ਮੋਦੀ ਸਰਕਾਰ ਤੋਂ ਆਪਾਂ ਰੁਕਾ ਕੇ ਆ ਕੇ ਰੋਕ ਲਿਆ ਤੇ ਪੰਜਾਬ ਦੀ ਸਰਕਾਰ ਨੇ ਸਾਡੇ ਉੱਤੇ ਵਿੱਢ ਦਿੱਤਾ। ਸੋ ਇਸ ਹਮਲੇ ਨੂੰ ਰੋਕਣ ਲਈ ਅੱਠ ਅਪ੍ਰੈਲ ਨੂੰ ਚੰਡੀਗੜ੍ਹ ਵੱਡਾ ਇਕੱਠ ਹੋ ਰਿਹਾ ਜਥੇਬੰਦੀਆਂ ਵੱਲੋਂ। ਸੋ ਸਾਰਿਆਂ ਨੂੰ ਬੇਨਤੀ ਆ ਕਿ ਅੱਠ ਅਪ੍ਰੈਲ ਨੂੰ ਚੰਡੀਗੜ੍ਹ ਪਹੁੰਚੋ। ਉਸ ਤੋਂ ਪਹਿਲਾਂ ਪਿੰਡ ਪਿੰਡ, ਗਲੀ ਗਲੀ, ਮਹੱਲੇ ਮਹੱਲੇ ਆਵਾਜ਼ ਉਠਾਓ ਇਸ ਫੈਸਲੇ ਦੇ ਖਿਲਾਫ। ਇਹਨਾਂ ਵੀਡੀਓ ਨੂੰ ਸ਼ੇਅਰ ਕਰੋ ਵੱਧ ਤੋਂ ਵੱਧ, ਸਵਾਲ ਕਰੋ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਕਿ ਤੁਸੀਂ ਕਿਉਂ ਸਾਡਾ ਸਾਰਾ ਕੁਝ ਖੋਹ ਕੇ ਕਾਰਪੋਰੇਟਰਾਂ ਨੂੰ ਦੇਣ ਜਾ ਰਹੇ ਹੋ। ਸੋ ਭਰਾਵੋ, ਵੀਡੀਓ ਕਾਫੀ ਲੰਮੀ ਹੋ ਗਈ ਆ। ਆਪਾਂ ਇਸ ਮੁੱਦੇ ਤੇ ਰੋਜ਼ ਗੱਲਬਾਤ ਕਰਿਆ ਕਰਾਂਗੇ, ਹੋਰ ਗੱਲਬਾਤ ਜਾਰੀ ਰੱਖਾਂਗੇ। ਅੱਠ ਅਪ੍ਰੈਲ ਤੱਕ ਲਗਾਤਾਰ ਗੱਲਬਾਤ ਜਾਰੀ ਰੱਖਾਂਗੇ। ਅੱਠ ਅਪ੍ਰੈਲ ਨੂੰ ਵੱਡੀ ਗਿਣਤੀ ਦੇ ਵਿੱਚ ਮੋਹਾਲੀ, ਚੰਡੀਗੜ੍ਹ ਜਿਹੜਾ ਵੱਡਾ ਇਕੱਠ ਹੋ ਰਿਹਾ, ਉੱਥੇ ਪਹੁੰਚੋ ਤੇ ਤਾਂ ਹੀ ਸਾਡੇ ਕਿਸਾਨ ਬਚੂਗਾ। ਕਿਸਾਨ ਤੋਂ ਵੀ ਪਹਿਲਾਂ ਮਜ਼ਦੂਰ ਦੀ ਰੋਟੀ ਬਚਾਉਣ ਦੀ ਲੋੜ ਹੈ, ਮੰਡੀਆਂ ਬਚਾਉਣ ਦੀ ਲੋੜ ਹੈ, ਆੜ੍ਹਤੀਆਂ ਦੇ ਨਾਲ ਨਾਲ ਜਿਹੜੀਆਂ ਟਰਾਂਸਪੋਰਟ ਆ ਉਹਨਾਂ ਨੂੰ ਬਚਾਉਣ ਦੀ ਲੋੜ ਹੈ, ਛੋਟੇ ਦੁਕਾਨਦਾਰਾਂ ਨੂੰ ਬਚਾਉਣ ਦੀ ਲੋੜ ਹੈ। ਕੁੱਲ ਮਿਲਾ ਕੇ ਪੰਜਾਬ ਬਚਣਾ ਹੀ ਤਾਂ ਜੇ ਸਾਡੀ ਖੇਤੀ ਬਚੀ ਰਹਿ ਸਕਦੀ ਹੈ ਤਾਂ। ਸੋ ਸਾਡੀ ਖੇਤੀ ਨੂੰ, ਪੰਜਾਬ ਨੂੰ ਬਚਾਉਣ ਲਈ ਆਓ ਹੰਬਲਾ ਮਾਰੀਏ ਤੇ ਵੱਡਾ ਇਕੱਠ ਕਰੀਏ ਆਪਾਂ ਚੰਡੀਗੜ੍ਹ ਦੇ ਵਿੱਚ, ਤਾਂ ਕਿ ਸਰਕਾਰ ਆਪਦੇ ਇਸ ਲੋਕ ਵਿਰੋਧੀ ਫੈਸਲੇ ਨੂੰ ਵਾਪਸ ਲਵੇ। ਸੋ ਵੀਡੀਓ ਕਾਫੀ ਲੰਬੀ ਹੋ ਗਈ ਆ। ਬੇਨਤੀ ਫਿਰ ਮੇਰੀ ਉਹੀ ਹੈ ਕਿ ਸ਼ੇਅਰ ਜ਼ਰੂਰ ਕਰਿਓ ਔਰ ਇਹਦੇ ਸੰਬੰਧੀ ਜਾਣਕਾਰੀ ਹੋਰ ਵੀ ਜਿਸ ਭਰਾ ਕੋਲੇ, ਭੈਣ ਕੋਲੇ ਆਉਂਦੀ, ਉਹ ਆਪੋ ਆਪਣੇ ਆ ਫੇਸਬੁੱਕ ਆਈਡੀਆਂ ਤੋਂ ਅਪਲੋਡ ਕਰੋ ਔਰ ਸਰਕਾਰ ਨੂੰ ਸਵਾਲ ਕਰੋ ਤੇ ਅੱਠ ਤਰੀਕ ਦੇ ਪ੍ਰੋਗਰਾਮ ਵਿੱਚ ਵੱਡੀ ਗਿਣਤੀ 'ਚ ਪਹੁੰਚੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।